ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਆ ਜੇ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਪੱਟੀ। ਬਾਈ ਮੰਗੇ ਕੋਲ ਪਹੁੰਚੇ ਆ, ਚਾਰ ਐਨੀਮਲ ਇੱਥੋਂ ਵਿਖਾਵਾਂਗੇ, ਕਰਾਂਗੇ ਡਿਟੇਲ ਸਾਂਝੀ, ਬਣੇ ਰਹੋ ਐਂਡ ਤੱਕ। ਪੁੱਛਦੇ ਆ ਕਿਵੇਂ ਦੇ ਰਹਿਣਗੇ ਭਾਅ ਭੱਤੇ। ਬਾਈ ਮੰਗਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਬਹੁਤ ਵਧੀਆ, ਕਿਰਪਾ ਬਾਬੇ ਦੀਪ ਸਿੰਘ ਜੀ ਦੀ।
ਸ਼ੁਕਰ ਹੈ ਜੀ, ਸ਼ੁਕਰ ਹੈ ਜੀ ਮਹਾਂਪੁਰਖਾਂ ਦਾ, ਕਿਰਪਾ ਦੇ ਨਾਲ ਹੀ ਉੱਡੇ ਫਿਰਦੇ ਹੈਂ।
ਹਾਂਜੀ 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 ਪਾਤਸ਼ਾਹ, ਹਾਂਜੀ ਹਾਂਜੀ, ਵਧੀਆ ਵਧੀਆ, ਕਿਰਪਾ ਕਰੋ।
ਹੋਰ ਕਾਇਮ ਸਿੱਧਾ? ਠੀਕ ਆ।
ਹਾਂਜੀ।
ਤੇ ਐਡਰੈਸ ਕਰੀਏ ਨੋਟ।
ਐਡਰੈਸ ਵੀਰ ਜੀ ਆਪਣਾ ਪਿੰਡ ਹੈਗਾ ਸੁਰਸਿੰਘ। ਹਾਂਜੀ, ਤਹਿਸੀਲ ਹੈਗੀ ਹੈ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
Mobile number?
Mobile number ਹੈਗਾ ਜੇ 8427350471।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੀਆਂ ਅੱਜ ਪਸ਼ੂ, ਕਿੰਨਿਆਂ ਦੀ ਡਿਟੇਲ ਕਰਨੀ ਸਾਂਝੀ?
ਅੱਜ ਵੀਰ ਜੀ ਆਪਣੇ ਕੋਲ 4 ਪਸ਼ੂ ਆ।
ਤਿੰਨ ਵਹਿੜਾਂ?
ਹਾਂ, ਤਿੰਨ ਵਹਿੜਾਂ ਤੇ ਇੱਕ ਆਪਣੇ ਕੋਲ ਕੱਟੀ ਆ ਉਧਰ ਦੀ ਹਰਿਆਣੇ ਦੀ ਮੈਂਹ ਦੀ, ਬਹੁਤ ਜ਼ਿਆਦਾ ਚੰਗੀ ਕੱਟੀ ਆ ਜੀ।
ਖੀਰੀ ਹਨਾ?
ਹਾਂਜੀ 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 ਹਾਂਜੀ। ਅਜੇ ਤੇ ਦੁੱਧ ਵਾਲੀ ਲੋਈ ਜੀ।
ਤੇ ਐਂਡ ਤੇ
ਹਾਂਜੀ
ਤੇ ਕਰੀਏ ਸ਼ੁਰੂਆਤ ਉਹ ਪਹਿਲੇ ਨੰਬਰ ਤੋਂ ਵਹਿੜ ਤੋਂ।
ਹਾਂਜੀ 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 ਵੀਰ ਜੀ।
ਕਿਆ ਬਾਤ ਹੈ, ਬੜਾ ਸੋਹਣਾ ਰੰਗ ਪ੍ਰਿੰਟ ਵੀ ਲੱਗਾ ਤੇ ਮਗਰ ਹੀ ਵੱਛੀ ਆ, ਵੱਛੀ ਆ ਗਈ ਹਨਾ।
ਹਾਂਜੀ ਹਾਂਜੀ। ਮਗਰ ਵੱਛੀ ਵੀਰ ਜੀ, ਵੱਛੀ ਆ ਜੀ। ਹਾਂਜੀ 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 ਹਾਂਜੀ।
ਠੀਕ ਆ। ਤੇ ਕਿੰਨਾ ਦੁੱਧ ਕੋਲ ਪੱਕਾ ਬਾਈ ਜੀ?
ਇਹ ਵੱਛੀ ਕੋਲ ਵੀਰ ਜੀ, ਵੀਰ ਜੀ ਦੁੱਧ ਪੱਕਾ ਜਿਹੜਾ ਨਾ ਕੰਡੇ ਵਾਲਾ, ਕੰਡੇ ਵਾਲਾ 11 ਕਿਲੋ ਹੋਊਗਾ ਤੇ ਵਿਖਾਲਾ ਤੇ ਮਹਾਰਾਜ ਦੀ ਕਿਰਪਾ 14-15 ਦਾ ਵਿਖਾ ਦਿੰਦੀ, ਏਡੀ ਚਵਾਈ ਲੱਗੀ ਜੀ ਇਹਨੂੰ।
ਜੀ ਹਾਂ ਠੀਕ ਆ।
ਹਾਂਜੀ ਹਾਂਜੀ।
ਤੋਰਾ ਤਰਾ ਫਿਰ ਕਰਵਾਈਏ ਚੈੱਕ। ਪਹਿਲਾ ਸੂਆ ਹੀ ਨਾ, ਪਲੂਣ ਹੀ ਆ।
ਪਲੂਣੀ ਪਲੂਣੀ ਵੀਰ ਜੀ, ਚਾਰ ਦੰਦ ਆ। ਹਾਂਜੀ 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 ਹਾਂਜੀ, ਬਹੁਤ ਵਧੀਆ ਜੀ।
ਥਣ ਬੜਾ ਸੋਹਣਾ ਲੱਗਾ ਹਨਾ। ਬਾਕੀ ਵਾਈਟ ਆ ਤੇ ਥਣ ਬਲੈਕ ਆ ਹਨਾ ਬਿਲਕੁਲ।
ਹਾਂਜੀ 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 ਹਾਂਜੀ।
ਠੀਕ ਆ। ਤੋਰੀਏ ਤੋਰਾ ਤਰਾ ਕਰਵਾਈਏ ਚੈੱਕ।
ਲਓ ਵੀਰ ਜੀ ਲਓ।
ਵੱਛੀ ਵੀ ਮਗਰ ਕੋਈ ਮਹੀਨੇ ਖੰਡ ਦੀ ਹੈਗੀ ਆ, ਉਹ ਵੀ ਬਲੈਕ ਕੰਨਾਂ ਵਾਲੀ ਹਨਾ।
ਹਾਂਜੀ ਹਾਂਜੀ, 20 25 20 ਕੁ ਦਿਨ ਦੀ, 25 ਦਿਨ ਦੀ।
ਠੀਕ ਆ।
ਹਾਂਜੀ ਹਾਂਜੀ।
ਚਲੋ।
ਵੇਖੋ ਵੀਰ ਜੀ, ਆਹ ਪ੍ਰਿੰਟ ਵੇਖੋ ਵੀਰ।
ਸੋਹਣੀ, ਲੈ ਚਲੋ ਕੋਈ ਨੀ ਬਾਹਰ ਨੂੰ, ਬਾਹਰ ਨੂੰ ਲੈ ਚਲੋ ਕਰਮਾਂ ਵਾਲੀ ਨੂੰ।
ਹਾਂਜੀ ਹਾਂਜੀ
ਠੀਕ ਆ, ਲੈ ਆਈਏ।
ਹਾਂਜੀ ਹਾਂਜੀ
ਡਰਦੀ ਹਨਾ ਪੈ।
ਹਾਂਜੀ ਹਾਂਜੀ, ਥੋੜਾ ਡਰਦੀ ਆ ਜੀ, ਘਬਰਾਉਂਦੀ ਥੋੜਾ ਜੀ।
ਕੋਈ ਨੀ, ਕੋਈ ਨੀ, ਪ੍ਰੇਮ ਨਾਲ, ਪ੍ਰੇਮ ਨਾਲ ਲੈ ਚਲੋ।
ਬੱਚਾ ਅੰਦਰ ਆ ਨਾ ਬੱਚੇ ਕਰਕੇ।
ਬਾਕੀ ਥਣ ਲੇਵਾ ਫਾੜੀ ਵਾਲਾ ਹਨਾ, ਬਿਲਕੁਲ ਫਾੜੀ ਵਾਲਾ ਚੱਡਾ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਲਓ ਜੀ।
ਹਾਂਜੀ ਹਾਂਜੀ।
ਕਰਾਓ ਚੈੱਕ ਥਣ ਲੇਵਾ।
ਹਾਂਜੀ ਹਾਂਜੀ।
ਵਾਹ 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 ਵਾਹ, ਕੀ ਬਾਤ ਹੈ।
ਵੇਖੋ ਵੀਰ ਜੀ, ਐ ਵੀਰ ਜੀ ਬਹੁਤ ਜ਼ਿਆਦਾ ਚੰਗੀ ਜੇ। ਹਾਂ, ਪ੍ਰਿੰਟ ਬਹੁਤ ਸੋਹਣਾ ਵਾ ਤੇ ਜਿਹੜੇ ਵੀਰ ਨੇ ਸ਼ੌਂਕ ਨਾਲ ਰੱਖਣੀ ਨਾ, ਤੇ ਇੱਕ ਗਹਿਣਾ ਹੀ ਆ ਵੀਰ ਜੀ ਇਹ।
ਸੋਹਣੀ ਸੋਹਣੀ ਆ। ਵਾਹ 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 ਵਾਹ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਦੇ ਦਈਏ ਇਹ ਗਹਿਣਾ, ਇਹ ਛਾਪ ਮੁੰਦਰੀ ਹਨਾ?
ਮੁੰਦਰੀ ਆ, ਮੁੰਦਰੀ ਜੀ।
ਮੁੰਦਰੀ ਵਰਗੀ।
ਹਾਂਜੀ ਵੀਰ ਜੀ, ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰੀ ਜਾਈਏ, ਇੱਕੋ ਲੈਣ ਦੇਣ ਗੱਲ ਹੀ ਆ।
ਕਿੰਨੇ ਦੀ ਦੇ ਦਈਏ?
35,000 ਚੋਂ 500 ਰੁਪਇਆ ਛੋਟ ਹੋਊਗੀ, 34,500 ਦੀ।
34.5। 34 ਪੂਰਾ ਕਰ ਦਈਏ ਦੇ।
34 ਕੁਝ ਨਾ ਮੁੜ ਕੇ ਬਚਦਾ ਨਹੀਂ ਜੇ, ਅੱਗੇ 2000 2500 ਲਈਦਾ ਵਾ ਤੇ ਚਲੋ ਕੋਈ ਨਹੀਂ, 34 ਦੀ ਦੇ ਦਾਂਗੇ ਵੀਰ ਜੀ।
ਐਤਕੀ 1000 ਐਤਕੀ ਲੈ ਲਾਂਗੇ ਹਨਾ।
ਕੋਈ ਨਹੀਂ, ਕੋਈ ਨਹੀਂ, 34 ਦੇ ਦਾਂਗੇ।
ਇੱਕ ਆ ਸੂਈ ਸਵਾਈ ਤਾਜੀ, ਬੱਚਾ ਆ ਗਿਆ ਨਾ ਮੇਲ ਕਾਫ, ਬੱਚੇ ਨਾਲ ਜੇ ਨਾੜੂ ਨੂੜੂ ਹੈਗਾ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਨਾ ਕੱਲ ਦੀ ਸੂਈ ਵੀਰ ਜੀ।
ਕੱਲ ਦੀ ਸੂਈ ਆ। ਠੀਕ ਹੈ।
ਹਾਂਜੀ ਹਾਂਜੀ।
ਕਿੰਨਾ ਬੌਲਾ?
ਤੇ ਬੌਲਾ ਵੀਰ ਜੀ ਇਹਨੇ ਸਟਾਰਟਿੰਗ ਕੀਤਾ ਵਾ ਕੋਈ 10 ਕਿਲੋ ਤੋਂ।
ਵਾਹ ਵਾਹ।
ਹਾਂਜੀ ਹਾਂਜੀ।
ਕਿੰਨਾ 15 16 ਫਿਰ ਭਰ ਜੂ ਹਨਾ।
ਦੁੱਧ 14 ਕਿਲੋ ਦੇ ਦੂਗੀ, ਜ਼ਿਆਦਾ ਤਾਂ ਨਹੀਂ, 14 15 ਕਿਲੋ ਦੁੱਧ ਦੇ ਦੂਗੀ।
ਠੀਕ ਹੈ।
ਹਾਂਜੀ ਹਾਂਜੀ।
ਚੰਗੀ ਬਣੀ ਥੱਲਿਓਂ ਹਨਾ।
ਹਾਂ ਹਾਂਜੀ ਹਾਂਜੀ।
ਤੋਰਾ ਕਰਾਈਏ ਚੈੱਕ।
ਲਓ ਵੀਰ ਜੀ, ਲਓ ਲਓ
ਦੂਜਾ ਸੂਆ ਆ ਗਈ, ਜਰਸੀ ਆ ਗਈ ਹਨਾ।
ਹਾਂਜੀ, ਸੂਆ ਦੂਜਾ ਵੀਰ ਜੀ। ਹਾਂਜੀ, ਮਿਕਸ ਹੈ ਜੀ।
ਵਾਹ ਵਾਹ। ਜਰਸੀ ਪੰਜਾਬ ਵਾਲੀ ਆ ਗਈ ਕ੍ਰੋਸ।
ਹਾਂਜੀ ਹਾਂਜੀ।
ਥਾਣ ਬੜਾ ਸੋਹਣਾ ਸੱਜਣੋ, ਗੁਲਾਬੀ ਰੰਗ ਦਾ ਥਾਣ ਏ।
ਥਣ ਬਹੁਤ ਸੋਹਣਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚੱਲ ਬਈ ਕਰਮ ਵਾਲੀਏ। ਲਓ ਜੀ।
ਡਰਦੀ ਆ ਵੀਰ ਜੀ। ਹਾਂਜੀ ਹਾਂਜੀ। ਵੇਖੋ ਵੀਰ ਜੀ। ਹਾਂ,
ਲੈ ਜਾ।
ਲਓ ਵੀਰ ਜੀ,
10 ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਹੈ।
ਸਟਾਰਟਿੰਗ ਕੀਤੀ ਹੈ ਵੀਰ ਜੀ। ਹਾਂਜੀ ਹਾਂਜੀ। ਤੇ ਬਾਕੀ ਫੇਸ ਕੁਆਲਿਟੀ ਵੇਖ ਲਓ ਵੀਰ ਜੀ, ਬਹੁਤ ਸੋਹਣੀ ਫੇਸ ਕੁਆਲਿਟੀ ਜੀ।
ਬਹੁਤ ਸੋਹਣੀ ਲੱਗੀ ਹੈ ਨਾ ਬਿਊਟੀ, ਬਿਊਟੀ ਬਹੁਤ ਸੋਹਣੀ ਹੈ।
ਹਾਂਜੀ ਹਾਂਜੀ। ਬੱਚੇ ਦਾ ਹਾਂਜੀ ਹਾਂਜੀ, ਥਣ ਬਹੁਤ ਸੋਹਣਾ ਜੀ।
ਥਾਣ ਬੜਾ ਸੋਹਣਾ ਲੱਗਾ ਕਰਮਾ। ਲੈ ਜਾ ਲੈ ਜਾ।
ਹਾਂਜੀ ਹਾਂਜੀ।
ਬਾਈ ਜੀ ਫਿਰ ਇਹਦੀ ਕੀਮਤ
ਕੀਮਤ ਵੀਰ ਜੀ ਇਹੋ ਜਿਹੀਆਂ ਵੱਛੀਆਂ ਦਾ ਲੋਕ ਤੇ 55 55,000 ਵੀ ਮੰਗੀ ਜਾਂਦੇ ਆ, ਪਰ ਆਪਾਂ 55 ਨਹੀਂ ਜੇ ਕਰਨਾ।
ਕਰਦੇ ਆ, ਕਿੰਨਾ ਕਰ ਦੇਣਾ ਏ?
ਆਪਾਂ ਮੁੱਲ ਕਰਨਾ ਜਿਹਦਾ ਲੈਣ ਦੇਣ ਹੀ, ਲੈਣ ਦੇਣ ਕਰਨਾ ਜੇ 45,000 ਰੁਪਈਆ। ਕੋਈ ਨਹੀਂ, ਭੈਣ ਭਰਾ ਕੋ ਦੁੱਧ ਪੀਣ ਨੂੰ ਪੀ ਲੂਗਾ, ਕੋਈ ਨਹੀਂ, ਯਾਦ ਕਰੂਗਾ, ਕੋਈ ਨਹੀਂ, ਸੀਸਾਂ ਦਊਗਾ।
ਯਾਦ ਕਰੂਗਾ, ਸੀਸਾਂ ਦਊਗਾ।
ਹਾਂ, ਤੇ ਬਾਕੀ ਇੰਨੀ ਗੱਲ ਹੈ ਵੀਰ ਜੀ, ਬਹੁਤ ਠੰਡੀ ਧੀਰੀ ਆ ਤੇ ਇਹਨੂੰ ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ ਜੇ, ਕੋਈ ਚੱਕਰ ਨਹੀਂ ਜੇ, ਠੰਡੀ ਧੀਰੀ ਫੁੱਲ ਜੇ।
ਠੀਕ ਆ। ਵਾਹ ਵਾਹ ਵਾਹ। ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਵੇਖ ਲਓ।
ਚਲੋ ਕੋਈ ਨਹੀਂ, ਜੀਂਦੀ ਰਵੇ।
ਹਾਂਜੀ
ਤੇ ਅੱਗੇ ਵਿਖਾਓ ਤੀਜੇ ਨੰਬਰ ਤੇ।
ਹਾਂਜੀ ਹਾਂਜੀ। ਤੀਜਾ ਨੰਬਰ।
ਇਹਦੇ ਕੋਲ ਕਿੰਨਾ ਦੁੱਧ ਏ?
ਹਾਂਜੀ,
ਇਹਦੇ ਕੋਲ ਕਿੰਨਾ ਦੁੱਧ ਵੱਡੀ ਵੈੜ ਕੋਲ?
ਇਹਦੀ ਵੱਡੀ ਵੈੜ ਕੋ ਵੀਰ ਜੀ ਦੁੱਧ ਜਿਹੜਾ ਪੱਕਾ ਹੈ ਨਾ, ਪੱਕਾ 16 ਕਿਲੋ ਦੁੱਧ ਹੋਊਗਾ।
ਤੇ ਆਹ ਬੱਚਾ ਹਨਾ, ਆਹ ਬੱਚਾ ਆ ਗਿਆ।
ਹਾਂਜੀ ਹਾਂਜੀ, ਆਹ ਬੱਚਾ ਜੀ। ਹਾਂਜੀ ਹਾਂਜੀ।
ਤੋਰ ਗਈ, ਤੋਰਾ ਤਾਰਾ ਕਰਵਾਈਏ ਚੈੱਕ।
ਹਾਂਜੀ, ਲਓ ਲਓ ਵੀਰ ਜੀ।
ਲਓ ਜੀ, ਕਿਆ ਬਾਤ ਹੈ।
ਹਾਂਜੀ।
ਸੂਆ ਤੀਜਾ।
ਸੂਆ ਤੀਜਾ ਵੀਰ ਜੀ, ਤੀਜਾ।
ਤੇ 16 ਪਲੱਸ ਜਿਹੜਾ ਦੁੱਧ ਭਾਂਡੇ 'ਚ ਪਾ ਰਹੀ ਆ।
ਹਾਂਜੀ, ਹਾਂਜੀ।
ਸੂਈ ਨੂੰ ਕੋਈ 10-12 ਦਿਨ ਹੋ ਗਏ ਹੋਣਗੇ।
ਹਾਂਜੀ, ਹਾਂਜੀ। ਬਾਕੀ ਚਵਾਈ ਚੂਈ ਵੀਰ ਜੀ ਐ ਲੱਗੀ ਜੇ ਗੰਨੇ ਵਰਗੀ।
ਬਿਲਕੁਲ।
ਬਿਲਕੁਲ ਸਾਫ਼।
ਵਾਹ, ਵਾਹ, ਵਾਹ।
ਹਾਂਜੀ।
ਤੋਰਾ ਹੀ ਬੜਾ ਹੈ।
ਹਾਂਜੀ, ਹਾਂਜੀ।
ਉਹ ਕਹਿੰਦੇ ਨੇ ਦੋ ਪੈਰ ਤੁਰੀਏ, ਤੁਰੀਏ ਭਾਵੇਂ ਮੜਕ ਦੇ ਨਾਲ।
ਮੜਕ ਦੇ ਨਾਲ, ਉਹ ਗੱਲ ਜੇ ਇਹਦੀ।
ਹਨਾ? ਤੁਰਦੀ ਬੜੀ ਮੜਕ ਦੇ ਨਾਲ ਆ।
ਹਾਂਜੀ, ਹਾਂਜੀ, ਉਹ ਗੱਲ ਜੇ। ਹਾਂਜੀ, ਹਾਂਜੀ।
ਕਿਆ ਬਾਤ। ਥਣ ਥੁਣ ਬੜਾ ਸੋਹਣਾ ਲੱਗਾ ਏ। ਮਿਲਕ ਮੈਨ ਚੰਗੀ ਆ।
ਹਾਂਜੀ, ਹਾਂਜੀ।
ਰੱਸੇ ਕੋਈ ਮੋਟੀ ਆ ਨਾ ਮਿਲਕ ਮੈਨ ਦੀ ਲੱਗੀ।
ਵੀਰ ਜੀ, ਥੋੜੀ ਸੇਵਾ ਤੋਂ ਕਿਸੇ ਨੇ ਕੋਝੀ ਰੱਖੀ ਆ, ਜੇ ਵਹਿੜ ਦੀ ਸੇਵਾ ਹੋਏ ਤੇ ਦੁੱਧ 20 ਪਲੱਸ ਹੀ ਕਰ ਦੂਗੀ।
ਠੀਕ ਆ।
ਹਾਂਜੀ, ਹਾਂਜੀ।
ਲਓ ਜੀ ਸੱਜਣੋ, ਵਹਿੜ ਸੋਹਣੀ ਆ, ਤੀਜਾ ਸੂਆ ਤੇ ਦੁੱਧ 16 ਭਾਂਡੇ 'ਚ ਪਾ ਰਹੀ ਆ।
ਹਾਂਜੀ।
ਮਗਰ ਮੇਲ ਕਾਫ ਬੱਚਾ।
ਹਾਂਜੀ।
ਤੇ ਰੇਟ ਦੀ ਬਾਈ ਜੀ ਗੱਲ ਕਰੀਏ ਤੇ ਕਿੰਨੇ ਕੁ ਦੀ ਦੇ ਦਈਏ?
ਰੇਟ ਵੀਰ ਜੀ, ਇੰਨੀ ਦੁੱਧ ਵਾਲੀ ਗਾਂ ਦਾ ਨਾ ਲੋਕ ਤੇ ਮੰਗੀ ਜਾਂਦੇ ਆ, 65 65 ਵੀ ਮੰਗੀ ਜਾਂਦੇ ਆ। ਹੈਂ? ਪਰ ਆਪਾਂ 65 ਨਹੀਂ ਜੇ ਕਰਨਾ।
ਜੀ।
ਹਾਂ। ਤੇ ਨਾ ਆਪਾਂ 55 ਹੀ ਕਰਨਾ ਜੇ। ਨਾ 65 ਕਰਨਾ, ਨਾ 55 ਹੀ ਕਰਨਾ ਜੇ। ਹਾਂ। ਮੁਫਤ ਵਾਲੇ ਭਾਅ ਜੇ। ਦੇਣ ਲੈਣ, ਦੇਣ ਲੈਣ ਈ ਵੀਰ ਜੀ, ਇੱਕੋ ਗੱਲ ਹੋਊਗੀ।
ਅੱਛਾ।
ਦੇਣ ਲੈਣ ਹੋਊਗੀ 52,000 ਰੁਪਏ ਦੀ।
52?
ਹਾਂਜੀ।
ਉਹ 'ਚ ਪਿਆਰ ਮੁਹੱਬਤ ਹੋਰ?
ਪਿਆਰ ਮੁਹੱਬਤ ਵੀਰ ਜੀ ਕੋਈ 5-400 ਦਾ ਹੋ ਜਾਊਗਾ।
50 ਪੂਰਾ?
ਨਹੀਂ, 50 ਦਾ।
ਖੁਰਕਣ ਦੀ ਜਾਂਦੀ ਪਈ ਦੇ ਦਈਏ, ਉਹ ਜਾਂਦੀ ਪਈ 50 ਦੀ।
ਇਹ ਵੇਖੋ ਜੀ, ਇਹ ਨਹੀਂ ਗੱਲ ਹੈਗੀ। ਕੋਈ ਲੇਵਾ, ਥਣ ਲੇਵਾ ਵਿਖਾਓ ਵੀਰ ਉਹਨਾਂ ਨੂੰ। ਇੱਧਰ।
ਵਾਹ, ਵਾਹ, ਵਾਹ। ਪੰਡ ਹੀ ਲਾਈ ਫਿਰਦੀ ਹੈ ਨਾ, ਥੱਬਾ ਹੀ।
ਹਾਂਜੀ, ਹਾਂਜੀ।
50 ਪੂਰੇ ਦੀ ਜੈਸ ਨੋ।
ਹਾਂਜੀ।
100 ਰੁਪਈਆ ਛੋੜ ਉਹ ਚੋਂ।
ਨਹੀਂ, 50 ਧੱਕਾ ਹੋ ਜਾਣਾ ਜੇ।
ਜਾਣ ਦੋ। ਯਾਦ ਕਰਨ।
ਸੰਧੂ ਸਾਹਿਬ, ਤੁਸੀਂ ਖਿੱਚਦੇ।
ਬੱਚੇ ਨਿੱਕੇ ਨਿੱਕੇ ਯਾਦ ਕਰਨ, ਆਖਣ ਬਾਈ ਮੰਗੇ ਤੋਂ ਵਹਿੜਾਂ ਲਿਆਉਣੀਆਂ।
ਤੁਸੀਂ ਨਾ ਖਿੱਚਦੇ ਬੜਾ ਜੇ ਉਤਰਾ ਨਾ, ਭੈਣ ਭਰਾਵਾਂ ਦੀ ਜ਼ਿਆਦੀ ਗੱਲ ਕਰਦੇ ਤੇ ਵਪਾਰੀ ਦੀ ਥੋੜੀ ਜਿਹੀ ਘੱਟ ਕਰਦੇ।
ਮੈਨੂੰ ਮੇਰੇ ਭੈਣ ਭਰਾਵਾਂ ਨਾਲ ਹੀ ਪਿਆਰ ਆ।
ਚਲੋ, ਰੱਖਣਾ ਵੀ ਚਾਹੀਦਾ, ਸਾਰਿਆਂ ਨਾਲ ਰੱਖਣਾ ਚਾਹੀਦਾ।
sandhu badarpuria ਨਾਲ। ਸਾਰਿਆਂ ਨਾਲ, ਸਾਰਿਆਂ ਨਾਲ ਹੀ।
ਹਾਂਜੀ, ਹਾਂਜੀ।
ਚਲੋ, ਇਹੋ ਪਸ਼ੂ ਆ, ਇੱਕ ਕੱਟੀ ਆ ਗਈ।
ਹਾਂਜੀ, ਹਾਂਜੀ, ਇੱਕ ਕੱਟੀ ਜੀ।
ਠੀਕ ਆ, ਖੀਰੀ ਆ?
ਹਾਂਜੀ, ਹਾਂਜੀ, ਕੱਚੀ ਖੀਰੀ ਆ, ਦੁੱਧ ਵਾਲੀ ਲੋਹੀ ਵੀਰ ਜੀ। ਇਹ ਵੱਡੀ ਮੈਂਹ ਦੀ ਕੱਟੀ ਜੇ।
ਅੱਛਾ।
ਇਹ ਛੋਟੀ ਮੈਂਹ ਦੀ ਕੱਟੀ ਨਹੀਂ ਜੇ, ਉਧਰ ਦੀ ਮੈਂਹ ਆ, ਉਹਦੀ ਕੱਟੀ ਆ।
ਤੇ ਖੀਰੀ ਹੋ ਗਈ ਕੋਈ ਕਿੰਨੇ ਕੁ ਚਿਰ ਦੀ? 1.5 ਕੁ ਸਾਲ ਦੀ ਹੋ ਗਈ ਹੋਊਗੀ?
ਨਹੀਂ, ਨਹੀਂ, 1.5 ਸਾਲ ਦੀ ਨਹੀਂ ਵੀਰ ਜੀ।
ਅੱਛਾ।
ਹਾਂਜੀ।
ਸਾਲ ਦੀ?
ਇਹ ਸਾਰੀ ਹੈਗੀ ਇਹ 11 ਮਹੀਨਿਆਂ ਦੀ ਕੱਟੀ।
ਅੱਛਾ, ਐਨੂੰ ਕਰਿਓ।
ਹਾਂਜੀ, ਹਾਂਜੀ। ਇਹ ਕੋਈ 11 ਮਹੀਨਿਆਂ ਦੀ ਕੱਟੀ ਆ ਵੀਰ ਜੀ ਸਾਰੀ ਇਹ। ਹਾਂ। ਤੇ ਥਣ ਥੁਣ ਵੀਰ ਜੀ ਵੇਖ ਲਓ, ਚਾਰੇ ਲੱਗੇ ਜੇ, ਮੈਂ ਬਿਲਕੁਲ ਓਕੇ।
ਵਾਹ, ਵਾਹ।
ਹਾਂ।
ਠੀਕ ਹੈ।
ਹਾਂਜੀ।
ਤੇ ਕਿੰਨੇ ਦੀ ਬਾਈ ਜੀ ਇਹ ਦੇ ਦੇਣੀ ਆਪਾਂ?
ਵੀਰ ਜੀ, ਆਪਾਂ ਜਿੰਨਾ ਕੁ ਮੁੱਲ ਕਰਨਾ ਨਾ, ਓਨਾ ਕੁ ਤੇ ਉਹਨਾਂ ਵੀਰ ਹੋਣਾਂ ਨੇ ਮੇਰੇ ਹਿਸਾਬ ਨਾਲ ਦੁੱਧ ਦਾ ਦੀ ਪਿਆ ਘਟਿਆ।
ਅੱਛਾ ਅੱਛਾ, ਉਹਨਾਂ ਦੁੱਧ ਹੀ ਪਿਆਤਾ।
ਹਾਂ। ਉਹਨਾਂ ਦੁੱਧ ਹੀ ਪਿਆ।
ਤੇ ਕਿੰਨੇ ਦੀ ਦੇ ਦਈਏ?
ਦੇਣ ਲੈਣੀ? ਦੇਣ ਲੈਣ ਵੀਰ ਜੀ, ਇੱਕੋ ਗੱਲ ਹੋਣੀ ਜੇ।
ਇੱਕੋ ਹੀ।
ਜੇ ਚੋਂ 100 ਰੁਪਇਆ ਛੋਟ ਹੋਣੀ ਆ।
ਹਾਂ।
17,500 ਦੀ ਹੋਊਗੀ ਵੀਰ ਜੀ।
17,500 ਦੀ ਜੈਸਨ ਹੋਈ ਸੱਜਣੋ, 17.5 ਦੀ ਕੱਟੀ।
ਹਾਂਜੀ ਹਾਂਜੀ।
ਠੀਕ ਆ, ਇਹੋ ਪਸ਼ੂ ਖਰੀਦਦਾਰੀ ਕਰਿਓ।
ਹਾਂਜੀ।
ਮਿਲਦੇ ਆ ਅਗਲੀ ਵੀਡੀਓ ਦੇ ਨਾਲ ਤੇ ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।